ਤੇ ਜਿਹੜੇ ਜਿੰਨੇ ਵੀ ਕਲਾਕਾਰ ਸੀ, ਮੈਂ ਹੁਣ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਹਾਡਾ ਕੀ ਬਣੂਗਾ। ਇਕੱਲੇ ਇਹ ਨਾ ਦੇਖਿਆ ਕਰੋ ਭਾਈਚਾਰਾ, ਇਹ ਵੀ ਦੇਖਿਆ ਕਰੋ ਪਰ ਕੁਰਬਾਨੀ ਕਿੱਡੀ ਆ ਉਹਦੇ ਪਰਿਵਾਰ ਦੀ, ਉਹਨੇ ਉਹਦੇ ਪਿਤਾ ਨੇ ਕਿੱਡੀ ਕੁਰਬਾਨੀ ਕੀਤੀ ਆ, ਮਾਤਾ ਵੀ ਉਹਦੀ ਸ਼ਹੀਦ ਹੋਈ ਆ। ਇਹ ਨਾ ਤੁਸੀਂ ਗੱਲ ਕਹੋ ਬਿਰਟ ਵਿਰਸਾ ਸਿੰਘ ਵਲਟੋਹਾ ਦੀ, ਉਹ ਵੀ ਪਹਿਲੇ ਨੰਬਰ ਤੇ ਚੱਲ ਰਿਹਾ ਪਿਛਲੇ ਪਾਸੇ ਤੋਂ, ਉਹਨੂੰ ਨਾ ਫਾਡੀ ਕਰੋ, ਪਿਛਲੇ ਪਾਸੇ ਤੋਂ ਪਹਿਲੇ ਨੰਬਰ ਤੇ ਹੈ ਤਾਂ ਪਹਿਲੇ ਨੰਬਰ ਤੇ ਆ ਨਾ। ਜਿਹੜੇ ਅੰਮ੍ਰਿਤਪਾਲ ਸਿੰਘ ਨੇ ਉਹ ਵੱਡੀ ਲੀਡ ਨਾਲ ਜਿੱਤਣਗੇ।
ਜੀ ਬਿਲਕੁਲ।
ਉਹੀ ਸਾਹਮਣੇ ਗੁਰੂ ਸਾਹਿਬ ਨੇ ਜਿਹੜਾ ਹੈਗਾ ਕਲਾ ਵਰਤਾਤੀ। ਇੱਕ ਤਾਂ ਖਡੂਰ ਸਾਹਿਬ ਦੇ ਵਿੱਚ ਜਿਹੜਾ ਪਿਛਲਾ ਲੱਗਿਆ ਦਾਗ ਉਹਨਾਂ ਨੇ ਧੋਤਾ। ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਤੁਰਤ ਵੀ ਉਹਨਾਂ ਦਾ ਐਲਾਨ ਹੀ ਹੋਇਆ ਇੱਕ ਮਹੀਨੇ ਦੇ ਅੰਦਰ ਅੰਦਰ ਹੀ, ਤੇ ਸਰਬਜੀਤ ਸਿੰਘ ਹੋਣਾ ਜਦੋਂ ਕਾਗਜ਼ ਭਰੇ ਉਦੋਂ ਹੀ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਸਾਡੀ ਗੱਲਬਾਤ ਬਣ ਗਈ ਆ।
ਹੂੰ
ਤੇ ਇਹ ਇੱਕ ਕਲਾ ਵਰਤ ਗਈ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਇੱਕ ਕਲਾ ਵਰਤੂਗੀ, ਉਹ ਕਲਾ ਵਰਤ ਗਈ ਆ ਪੰਜਾਬ ਦੇ ਵਿੱਚ। ਦੇਖੋ ਜਿਹੜੀ ਬੀਜੇਪੀ ਇਹਨਾਂ ਦੇ ਨਾਲ ਭਾਈਵਾਲ ਸੀ, ਛੋਟਾ ਭਾਈ ਬਣ ਕੇ ਆਈ ਸੀ, ਅੱਜ ਇਹਨਾਂ ਤੋਂ ਅੱਗੇ ਲੰਘ ਗਈ। ਭਾਈ ਸਰਬਜੀਤ ਸਿੰਘ ਦੇ ਪਿਤਾ ਨੇ ਤਾਂ ਉਹ ਕੰਮ ਕਰਤਾ ਜਿਹੜਾ ਹੋਰ ਕੋਈ ਕੈਂਡੀਡੇਟ ਅੱਜ ਮੁੜ ਕੇ ਨਾ ਕੋਈ ਕਰ ਸਕੇ, ਕਰ ਹੀ ਨਹੀਂ ਸਕਦਾ।
ਹੂੰ
ਬਹੁਤ ਵੱਡੀ ਆਸ ਸੀ ਇਸ ਦੇ ਉੱਤੇ ਵੀ ਭਾਈ ਸਰਬਜੀਤ ਸਿੰਘ ਤੇ ਜਿਹੜੇ ਅੰਮ੍ਰਿਤਪਾਲ ਸਿੰਘ ਨੇ ਉਹ ਵੱਡੀ ਲੀਡ ਨਾਲ ਜਿੱਤਣਗੇ।
ਅੰਮ੍ਰਿਤਪਾਲ। ਜੀ ਬਿਲਕੁਲ
ਉਹੀ ਸਾਹਮਣੇ ਗੁਰੂ ਸਾਹਿਬ ਨੇ ਜਿਹੜਾ ਹੈਗਾ ਕਲਾ ਵਰਤਾਤੀ। ਉਹ ਕਹਿੰਦੇ ਵੀ ਦੇਖੋ ਤੇਰਾਂ ਸੀਟਾਂ ਦੇ ਵਿੱਚੋਂ ਦੋ ਸੀਟਾਂ ਜਿਹੜੀਆਂ ਆਜ਼ਾਦ ਲੜੀਆਂ ਜਾਣ, ਕਿਸੇ ਪਾਰਟੀ ਦਾ ਸਮਰਥਨ ਨਾ ਹੋਵੇ, ਕੋਈ ਬਹੁਤੀ ਪੁਰਾਣੀ ਗੱਲ ਨਾ ਹੋਵੇ, ਇੱਕ ਆਮ ਆਉਣ ਵਾਲੇ ਸਮੇਂ ਦੇ ਇੱਕ ਲਖਤ, ਉਹ ਕਹਿੰਦੇ ਤੁਰਤ ਪੈਰੀ ਜਿਹੜਾ ਹੈਗਾ ਉਹਨਾਂ ਨਾਲ ਪੰਥ ਨੇ ਗੱਲਬਾਤ ਬਣਾਈ ਹੋਵੇ।
ਬਿਲਕੁਲ। ਹੂੰ ਹੂੰ ਹੂੰ
ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਤੁਰਤ ਵੀ ਉਹਨਾਂ ਦਾ ਐਲਾਨ ਹੀ ਹੋਇਆ ਇੱਕ ਮਹੀਨੇ ਦੇ ਅੰਦਰ ਅੰਦਰ ਹੀ, ਤੇ ਸਰਬਜੀਤ ਸਿੰਘ ਹੋਣਾ ਜਦੋਂ ਕਾਗਜ਼ ਭਰੇ ਉਦੋਂ ਹੀ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਸਾਡੀ ਗੱਲਬਾਤ ਬਣ ਗਈ ਆ।
ਹੂੰ ਹੂੰ
ਤੇ ਇਹ ਇੱਕ ਕਲਾ ਵਰਤ ਗਈ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਇੱਕ ਕਲਾ ਵਰਤੂਗੀ, ਉਹ ਕਲਾ ਵਰਤ ਗਈ ਆ ਪੰਜਾਬ ਦੇ ਵਿੱਚ।
ਹੂੰ
ਤੇ ਹੁਣ ਆਉਣ ਵਾਲੇ ਦੋ ਹਜ਼ਾਰ ਜਿਹੜੇ ਸਤਾਈ ਦੇ ਇਲੈਕਸ਼ਨ ਨੇ ਉਹ ਵੀ ਪੰਥਕ ਸਰਕਾਰ ਜਿਹੜਾ ਉਹ ਜ਼ਰੂਰ ਬਣੂਗੀ। ਤੇ ਮੈਂ ਸਾਰੇ ਖਡੂਰ ਸਾਹਿਬ ਦੇ ਲੋਕਾਂ ਨੂੰ ਤੇ ਫਰੀਦਕੋਟ ਦੇ ਲੋਕਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ, ਧੰਨਵਾਦ ਵੀ ਕਰਦਾ। ਸਾਡੇ ਕੋਲ ਸ਼ਬਦ ਨਹੀਂ ਹੈ।
ਹੂੰ
ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਵੀ ਚੋਣ ਪ੍ਰਚਾਰ ਪੂਰੀ ਚੜ੍ਹਦੀ ਕਲਾ ਦੇ ਨਾਲ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਪ੍ਰਚਾਰ 'ਤੇ ਵੀ ਗਏ। ਜੋ ਸਾਨੂੰ ਉੱਥੋਂ ਲੋਕਾਂ ਦਾ ਸਮਰਥਨ ਦੇਖਣ ਨੂੰ ਮਿਲ ਰਿਹਾ ਸੀਗਾ, ਇੱਕ ਤਾਂ ਖਡੂਰ ਸਾਹਿਬ ਦੇ ਵਿੱਚ ਜਿਹੜਾ ਪਿਛਲਾ ਲੱਗਿਆ ਦਾਗ ਉਹਨਾਂ ਨੇ ਧੋਤਾ।
ਹੂੰ
ਉਹਨਾਂ ਦੇ ਮਨ ਦੇ ਵਿੱਚ ਇਹੀ ਸੀ ਵੀ ਜੇ ਕਿਸ ਕਦੋਂ ਇਲੈਕਸ਼ਨ ਹੋਵੇ, ਉਹ ਉਹ ਲਾਤਾ।
ਬਿਲਕੁਲ ਬਿਲਕੁਲ। ਲਾਂਭਾ ਸੀਗਾ ਬੀਬੀ ਖਾਲੜ ਜੀ ਵਾਲਾ, ਉਹ ਲਾਤਾ। ਕਿਤੇ ਨਾ ਕਿਤੇ ਵੱਡੇ ਵੱਡੇ ਲੀਡਰ ਜਿਹੜੇ ਪੱਟਾਂ ਥਾਪੀਆਂ ਮਾਰਦੇ ਸੀਗੇ, ਕਹਿੰਦੇ ਸੀਗੇ ਸਾਡੇ ਵਰਗਾ ਤਾਂ ਕੋਈ ਵੀ ਨਹੀਂ, ਅਸੀਂ ਬੜਾ ਕੁਝ ਕੀਤਾ ਪੰਜਾਬ ਲਈ, ਅਸੀਂ ਬੜੀਆਂ ਚੀਜ਼ਾਂ ਹੰਢਾਈਆਂ ਨੇ। ਉਹਨਾਂ ਦੇ ਫਿਰ ਹੁਣ ਕੀ ਚਿਹਰੇ ਨੇ? ਉਹ ਤਾਂ ਕਹਿੰਦੇ ਫਾੜ ਤੇ ਨੇ, ਫਾਡੀ ਹੋ ਗਏ ਉਹ ਤਾਂ, ਉਹਨਾਂ ਨੂੰ ਤਾਂ ਕੋਈ ਕਹਿੰਦੇ ਕਿਸੇ ਹਿੱਸੇ 'ਚ ਨਹੀਂ ਆ ਰਹੇ ਕਹਿੰਦੇ।
ਇਹ ਨਾ ਤੁਸੀਂ ਗੱਲ ਕਹੋ ਬਿਰਟ ਵਿਰਸਾ ਸਿੰਘ ਵਲਟੋਹਾ ਦੀ, ਉਹ ਵੀ ਪਹਿਲੇ ਨੰਬਰ ਤੇ ਚੱਲ ਰਿਹਾ ਪਿਛਲੇ ਪਾਸੇ ਤੋਂ।
ਹੂੰ
ਉਹਨੂੰ ਨਾ ਫੜ ਲਈ ਕਰੋ, ਪਿਛਲੇ ਪਾਸੇ ਤੋਂ ਪਹਿਲੇ ਨੰਬਰ ਤੇ ਹੈ, ਤਾਂ ਪਹਿਲੇ ਨੰਬਰ ਤੇ ਆ ਨਾ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਪਹਿ- ਅੱਗਿਓਂ ਪਹਿਲੇ ਨੰਬਰ ਤੇ ਆ, ਵਿਰਸਾ ਸਿੰਘ ਵਲਟੋਹਾ ਪਿਛਲੇ ਪਾਸਿਓਂ ਪਹਿਲੇ ਨੰਬਰ ਤੇ ਆ, ਹੈ ਪਹਿਲੇ ਨੰਬਰ ਤੇ, ਫਸਵੀਂ ਟੱਕਰ ਦੇ ਰਿਹਾ ਵਲਟੋਹਾ।
ਹੂੰ ਹੂੰ
ਤੇ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਆ, ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਡਿਕਲੇਅਰ ਹੋ ਜਾਣਾ, ਸਰਟੀਫਿਕੇਟ ਵੀ ਮਿਲ ਜਾਣਗੇ।
ਹੂੰ ਬਿਲਕੁਲ।
ਦੇਖੋ, ਜਿਹੜੇ ਵੱਡੇ ਵੱਡੇ ਦਮਗਜੇ ਮਾਰਨ ਲੋਕ ਜਿਹੜੇ ਹੁਣ ਜਾਗ ਚੁੱਕੇ ਨੇ, ਲੋਕਾਂ ਨੂੰ ਹਰੇਕ ਕੋਲੇ ਮੋਬਾਇਲ ਆ, ਸੋਸ਼ਲ ਮੀਡੀਆ ਦੇ ਉੱਤੇ ਹਰੇਕ ਦੀ ਕਾਰਵਾਈ ਪਤਾ ਲੱਗਦੀ ਵੀ ਉਹਨੇ ਪੰਥ ਵਾਸਤੇ ਕੀ ਕੀਤਾ।
ਹੂੰ ਹੂੰ
ਜਿਹੜੇ ਪੰਜਾਬ ਦੇ ਲੋਕ ਨੇ ਉਹ ਜਾਗੇ ਹੋਏ ਨੇ ਵੀ ਇਹਨਾਂ ਨੇ ਬਾਦਲ ਕਿਆਂ ਨੇ ਪੰਥ ਦੇ ਨਾਂ ਤੇ ਹੁਣ ਤੱਕ ਲੁੱਟਿਆ ਹੀ ਆ, ਖਾਧਾ ਹੀ ਆ, ਹੁਣ ਤੱਕ ਗਦਾਰੀਆਂ ਕੀਤੀਆਂ ਨੇ, ਤਾਂ ਹੀ ਆਹ ਹਾਲ ਹੋ ਗਿਆ।
ਹੂੰ ਹੂੰ
ਦੇਖੋ, ਜਿਹੜੀ ਬੀਜੇਪੀ ਇਹਨਾਂ ਦੇ ਨਾਲ ਭਾਈਵਾਲ ਸੀ, ਛੋਟਾ ਭਾਈ ਬਣ ਕੇ ਆਈ ਸੀ, ਅੱਜ ਇਹਨਾਂ ਤੋਂ ਅੱਗੇ ਲੰਘ ਗਈ।
ਹੂੰ
ਪੂਰੇ ਪੰਜਾਬ ਦੇ ਵਿੱਚ ਜਿਹੜੀ ਉਹਦੀ ਵੋਟ ਪ੍ਰਤੀਸ਼ਤ ਬੀਜੇਪੀ ਦੀ ਵਧੀਆ, ਇਹ ਇਹ ਡਾਊਨ ਹੋ ਗਈ।
ਵੱਧ ਗਈ। ਹੂੰ
ਇਹਨਾਂ ਦੀਆਂ ਕਰਤੂਤਾਂ, ਇਹਨਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋਈ, ਇਹਨਾਂ ਨੇ ਕਰਾਈ ਆ, ਇਹਨਾਂ ਦੇ ਵਿੱਚ ਸ- ਹੱਥ ਸੀ। ਸਿਮਰਤ ਕੌਰ ਕਹਿੰਦੀ ਹੁੰਦੀ ਸੀ ਵੀ ਉਹਦਾ ਕੱਖ ਨਾ ਰਹੇ, ਹੁਣ ਹੈ ਕੀ ਆ, ਤੇਰਾਂ ਦੇ ਵਿੱਚੋਂ ਇੱਕ ਸੀਟ ਦੇ ਉੱਤੇ ਲਮਕ ਜਾਣਾ ਤੇ ਇਹ ਫਿਰ ਜਿਹੜਾ ਇਹਨਾਂ ਦਾ ਖਾਤਮਾ ਹੀ ਆ ਨਾ, ਉਹ ਵੀ ਹੋ ਸਕਦਾ ਉਲਟ ਫਿਰ, ਕੋਈ ਵੱਡੀ ਗੱਲ ਨਹੀਂ ਹੈਗੀ।
ਇੱਕ ਹੂੰ ਉਹ ਵੀ ਕੋਈ ਪਤਾ ਨਹੀਂ ਆਖਰੀ ਗੇੜ ਦੇ ਵਿੱਚ ਹੂੰ ਅੱਛਾ, ਜਿਹੜਾ ਸਰਬਜੀਤ ਸਿੰਘ ਮਲੋ- ਅ, ਜਿਹੜੇ ਖੜੇ ਹੋਏ ਨੇ ਫਰੀਦਕੋਟ ਤੋਂ, ਉਹ ਵੀ ਪੂਰਾ ਜ਼ੋਰ ਲਾ ਰਹੇ ਸੀਗੇ।
ਤੇ ਇਸ ਕਰਕੇ
ਮਤਲਬ ਹੁਣ Karamjit Anmol ਹੋਰੀ ਫਸਮਾ ਟੱਕਰ ਸੀਗਾ ਆਮ ਆਦਮੀ ਪਾਰਟੀ ਤੋਂ, ਵੱਡੇ ਵੱਡੇ ਕਲਾਕਾਰ ਗਏ, ਪ੍ਰਚਾਰ ਕੀਤਾ, ਕਹਿੰਦੇ ਬਾਈ ਨੂੰ ਜਿਤਾਓ, ਬਾਈ ਬਹੁਤ ਚੰਗਾ ਹੈ, ਬਾਈ ਨੇ ਕੰਮ ਬੜੇ ਚੰਗੇ ਕੀਤੇ ਨੇ, ਇਨਸਾਨ ਚੰਗੇ ਹੋ ਸਕਦੇ ਨੇ, ਬੜੀਆਂ ਚੀਜ਼ਾਂ ਜੁੜ ਜਾਂਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਉਹ ਪ੍ਰਚਾਰ ਜਿਹੜਾ ਵੱਡਾ ਸੀਗਾ ਕਲਾਕਾਰਾਂ ਦਾ, ਉਹ ਫਿੱਕਾ ਪੈ ਗਿਆ ਸਿਰਫ ਸਰਬਜੀਤ ਸਿੰਘ ਅੱਗੇ, ਕਿਉਂਕਿ ਲੋਕਾਂ ਨੇ ਆਪ ਜਿਹੜਾ ਪ੍ਰਚਾਰ ਕੀਤਾ ਸਰਬਜੀਤ ਦੇ ਵਾਸਤੇ?
ਪਹਿਲੇ ਗੇੜ ਦੇ ਵਿੱਚ ਜਦੋਂ ਜਿਹੜਾ ਹੈ ਸੀ Karamjit Anmol ਦਾ ਜਿਹੜਾ ਸੀ ਬੋਲਬਾਲਾ ਬਹੁਤ ਜ਼ਿਆਦਾ ਸੀਗਾ, ਸਾਰਿਆਂ ਨੂੰ ਨਿਕਲਣਾ ਸੀ ਵੀ ਇਹ ਨੰਬਰ ਪਹਿਲੇ ਤੇ ਜਿੱਤੂਗਾ।
ਹੂੰ
ਪਰ ਜਿਉਂ ਹੀ ਭਾਈ ਸਰਬਜੀਤ ਸਿੰਘ ਖੜਨ ਦੀਆਂ ਜਿਹੜੀਆਂ ਜਿਹੜੀ ਚਰਚਾ ਚੱਲੀ, ਜਦੋਂ ਮੈਦਾਨ ਦੇ ਵਿੱਚ ਆ ਕੇ ਅਸੀਂ ਵੀ ਇੱਥੋਂ ਇੱਕ ਵੀਡੀਓ ਪਾਈ ਉਹਨਾਂ ਦੇ ਹੱਕ ਦੇ ਵਿੱਚ ਵੀ ਦੇਖੋ ਇਹ ਪੰਥ ਦਾ ਜਿਹੜਾ ਇਹਨਾਂ ਨੇ ਕੁਰਬਾਨੀ ਕੀਤੀ, ਇੱਕ ਤਾਂ ਹੁੰਦਾ ਵੀ ਇਹ ਸਾਡੇ ਕੰਮ ਕਰੂਗਾ ਕੈਂਡੀਡੇਟ, ਅਸੀਂ ਇਹਨੂੰ ਬਣਾਵਾਂਗੇ, ਸਾਡੇ ਕੰਮ ਕਰੂਗਾ।
ਜੀ ਜੀ
ਭਾਈ ਸਰਬਜੀਤ ਸਿੰਘ ਦੇ ਪਿਤਾ ਨੇ ਤਾਂ ਉਹ ਕੰਮ ਕਰਤਾ ਜਿਹੜਾ ਹੋਰ ਕੋਈ ਕੈਂਡੀਡੇਟ ਅੱਜ ਮੁੜ ਕੇ ਨਾ ਕੋਈ ਕਰ ਸਕੇ, ਕਰ ਹੀ ਨਹੀਂ ਸਕਦਾ।
ਹੂੰ ਬਿਲਕੁਲ।
ਇੱਕ ਸਮੇਂ ਦੀ ਹਕੂਮਤ ਪ੍ਰਧਾਨ ਮੰਤਰੀ ਨੂੰ ਗੋਲੀਆਂ ਮਾਰ ਕੇ ਗੱਡੀ ਚਾੜਨਾ, ਬਦਲਾ ਲੈਣਾ ਅਕਾਲ ਤਖਤ ਸਾਹਿਬ ਦਾ, ਸਿੱਖ ਕੌਮ ਦੇ ਸਿਰ ਤੇ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਣਾ, ਇਹ ਕੋਈ ਮਾੜੀ ਮੋਟੀ ਖੇਲ ਨਹੀਂ।
ਹੂੰ ਹੂੰ
ਉਹਨਾਂ ਨੇ ਤਾਂ ਕਰਕੇ ਦਿਖਾਤਾ। ਤਾਂ ਲੋਕਾਂ ਨੇ ਜਿਹੜੀ ਵੋਟ ਆ ਮੈਦਾਨ ਦੇ ਵਿੱਚ ਭਾਈ ਸਰਬਜੀਤ ਸਿੰਘ ਸਿੰਘ ਦੀ ਹਿੱਕ ਨਾਲ ਜੋੜ ਕੇ ਖੜ੍ਹ ਗਏ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਏ, ਹਿੱਕ ਡਾਹ ਕੇ ਖੜ੍ਹ ਗਏ।
ਜੀ ਹੂੰ
ਤੇ ਜਿਹੜੇ ਜਿੰਨੇ ਵੀ ਕਲਾਕਾਰ ਸੀ, ਮੈਂ ਹੁਣ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਹਾਡਾ ਕੀ ਬਣੂਗਾ।
ਹੂੰ
ਦੇਖੋ, ਇਕੱਲੇ ਇਹ ਨਾ ਦੇਖਿਆ ਕਰੋ ਭਾਈਚਾਰਾ, ਇਹ ਵੀ ਦੇਖਿਆ ਕਰੋ ਪਰ ਕੁਰਬਾਨੀ ਕਿੱਡੀ ਆ ਉਹਦੇ ਪਰਿਵਾਰ ਦੀ, ਉਹਨੇ ਉਹਦੇ ਪਿਤਾ ਨੇ ਕਿੱਡੀ ਕੁਰਬਾਨੀ ਕੀਤੀ ਆ, ਮਾਤਾ ਵੀ ਉਹਦੀ ਸ਼ਹੀਦ ਹੋਈ ਆ, ਜ਼ਾਲਮਾਂ ਨੇ ਮਾਰਤੀ।
ਹੂੰ
ਤੇ ਇਸ ਕਰਕੇ ਉਹਦਾ ਕੁਰਬਾਨੀ ਦਾ ਵੱਡਾ ਮੁੱਲ ਜਿਹੜਾ ਲੋਕਾਂ ਨੇ ਪਾਇਆ, ਸਾਰੇ ਲੋਕਾਂ ਉਹਨਾਂ ਅੱਗੇ ਸੀਸ ਝੁਕਦਾ ਸਾਡਾ ਫਰੀਦਕੋਟ ਵਾਲਿਆਂ ਅੱਗੇ, ਖਡੂਰ ਸਾਹਿਬ ਵਾਲਿਆਂ ਅੱਗੇ, ਕਿ ਉਹਨਾਂ ਨੇ ਜਿਹੜੇ ਆਜ਼ਾਦ ਉਮੀਦਵਾਰ ਸੀ ਉਹਨਾਂ ਦਾ ਜਿਹੜਾ ਮੁੱਲ ਪਾਤਾ, ਉਹਨਾਂ ਦੀ ਕੁਰਬਾਨੀ ਦਾ ਮੁੱਲ ਪਾਤਾ।
ਹੂੰ
ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਹੋਣੀ ਹੁਣ ਜੇਲ੍ਹ ਚੋਂ ਬਾਹਰ ਜਿਹੜੀ ਆਉਣ ਦੀ ਆਸ ਆ ਜਿਹੜੀ ਬਹੁਤ ਸਾਨੂੰ ਬਣ ਗਈ ਆ, ਉਹ ਵੀ ਆਉਣਗੇ।
ਠੀਕ ਹੈ
ਦੇਖੋ ਚੜ੍ਹਦੀ ਕਲਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਚਾਲੀ ਸਾਲਾਂ ਬਾਅਦ ਕਿਤੇ ਪੰਥ ਦੀ ਗੱਲ ਚੱਲੀ ਆ, ਮੁੜ ਪੰਜਾਬ ਦੇ ਵਿੱਚ ਨਵੀਂ ਜਿਹੜੀ ਰਾਜਨੀਤੀ ਆ ਉਹ ਕਰਵਟ ਲਊਗੀ, ਪੰਜਾਬ ਨਵੀਂ ਦਿਸ਼ਾ ਵੱਲ ਵਧੂਗਾ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਦੇਖੋ ਨਾ ਤਾਂ ਮੈਂ ਇਲੈਕਸ਼ਨ ਲੜਨੀ ਐਮ ਐਲ ਏ ਦੀ, ਨਾ ਐਮ ਪੀ ਬਣਨਾ, ਮੈਂ ਤਾਂ ਇੱਕ ਪੰਥ ਦੀ ਸੇਵਾ ਕਰਨੀ ਹੈ।
ਜੀ,
ਜਿੱਥੇ ਕੋਈ ਜਿਹੜਾ ਅੱਜ ਦੀ ਡੇਟ ਜਿਹੜਾ ਪੰਥ ਦੀ ਗੱਲ ਕਰੂਗਾ, ਪੰਜਾਬ ਦੀ ਗੱਲ ਕਰੂ, ਕਿਸਾਨੀ ਦੀ, ਜਵਾਨੀ ਦੀ, ਜਿਹੜਾ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਹਮੇਸ਼ਾ ਖੜਾਂਗੇ। ਜਦੋਂ ਕੋਈ ਇਸ ਸਟੈਂਡ ਤੋਂ ਥਟਕ ਗਿਆ, ਅਸੀਂ ਆਪਦੇ ਪੈਰ ਵਾਪਸ ਖਿੱਚ ਲਾਂਗੇ, ਚਾਹੇ ਕੋਈ ਵੀ ਹੋਵੇ। ਅਸੀਂ ਪਹਿਲਾਂ ਤੋਂ ਹੀ ਕਹਿੰਦੇ ਆ ਰਹੇ ਹਾਂ ਵੀ ਅਸੀਂ ਪੰਥ ਤੇ ਪੰਜਾਬ ਨੂੰ ਬਚਾਉਣ ਦੀਆਂ ਨਾਲੇ ਨਾਲ ਅੱਜ ਵੀ ਖੜ੍ਹੇ ਹਾਂ, ਕੱਲ੍ਹ ਨੂੰ ਵੀ ਖੜ੍ਹੇ ਹਾਂ।
ਜੀ ਬਿਲਕੁਲ। ਤਾਂ ਇਹ ਤਸਵੀਰ ਹੈ ਤੇ ਅਸੀਂ ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਖਡੂਰ ਸਾਹਿਬ ਦੇ ਵਿੱਚ ਜਸ਼ਨ ਤਾਂ ਨਹੀਂ ਮਨਾਇਆ ਜਾਏਗਾ, ਕਿਉਂਕਿ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਸਿੱਖਾਂ ਦੇ ਲਈ ਭਾਰੀ ਦਿਨ ਹੁੰਦਾ, ਵੱਡਾ ਘੱਲੂਘਾਰਾ। ਤਾਂ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਉੱਤੇ, ਅੰਮ੍ਰਿਤਸਰ ਦਰਬਾਰ ਸਾਹਿਬ ਦੇ ਉੱਤੇ ਇਹ ਚੀਜ਼ਾਂ ਹੋਈਆਂ ਸੀਗੀਆਂ, ਖੁਸ਼ੀ ਨਹੀਂ ਮਨਾਈ ਜਾਏਗੀ ਪਰ ਇਹ ਸ਼ੁਕਰਾਨਾ ਕੀਤਾ ਜਾਏਗਾ।
ਸ਼ੁਕਰਾਨਾ ਜ਼ਰੂਰ ਮਨਾਵਾਂਗੇ।
ਜਿਸ ਤਰੀਕੇ ਨਾਲ ਜਿਹੜੀਆਂ ਤਸਵੀਰਾਂ ਸੀਗੀਆਂ, ਇਹ ਵੀ ਮੈਂ ਇੱਕ ਵਾਰੀ ਜਾਂਦੇ ਜਾਂਦੇ ਸਵਾਲ ਲੈ ਲਵਾਂ ਕਿ ਜਿਹੜਾ ਇਹ ਜੂਨ ਮਹੀਨਾ ਚੱਲ ਰਿਹਾ ਇਸ ਦੇ ਵਿੱਚ ਕਿਸ ਤਰੀਕੇ। ਬਾਬਾ ਜੀ, ਕਈ ਪਾਰਟੀਆਂ ਨੇ ਤਾਂ ਬੜੇ ਵੱਡੇ ਜਿਹੜੇ ਆਰਡਰ ਦੇ ਦਿੱਤੇ, ਲੱਖਾਂ ਦੀਆਂ ਮਠਿਆਈਆਂ ਤਿਆਰ ਕਰਵਾ ਲਈਆਂ। ਤੁਹਾਨੂੰ ਕੀ ਲੱਗਦਾ ਕਿ ਜੇ ਅੰਮ੍ਰਿਤਪਾਲ ਸਿੰਘ ਹੋਰ ਜਿੱਤਦੇ ਨੇ, ਉਹਨਾਂ ਦੇ ਪ੍ਰਸ਼ੰਸਕ ਜਿੰਨੇ ਨੇ ਨੌਜਵਾਨ ਨੇ, ਉਹ ਵੀ ਫਿਰ ਜਸ਼ਨ ਮਨਾਉਣ ਕਿ ਫਿਰ ਜਾਂ ਫਿਰ ਸ਼ੁਕਰਾਨੇ ਕਰਨ ਮਹਾਰਾਜ ਦੇ ਦਰਬਾਰ ਸਾਹਿਬ ਜਾਣ, ਕਿਤੇ ਵੀ ਗੁਰਦੁਆਰੇ ਜਾ ਕੇ ਪਾਠ ਕਰਨ?
ਦੇਖੋ ਮਹਾਰਾਜ ਨੇ ਕਿਹਾ ਵੀ ਖੁਸ਼ੀ ਦੇ ਵਿੱਚ ਸ਼ੁਕਰਾਨਾ ਗੁਰੂ ਦਾ ਕਰਨਾ ਚਾਹੀਦਾ।
ਜੀ।
ਸਾਨੂੰ ਸਤਿਗੁਰਾਂ ਨੇ ਖੁਸ਼ੀ ਦਿੱਤੀ ਹੈ। ਇੱਕ ਪਾਸੇ ਜਿਹੜਾ ਇਹ ਸਪਤਾਹ, ਇਹ ਸ਼ਹੀਦਾਂ ਦਾ ਸਪਤਾਹ ਇੱਕ ਜੂਨ ਤੋਂ ਲੈ ਕੇ ਛੇ ਤਰੀਕ ਤੱਕ, ਅਤੇ ਕੱਲ੍ਹ ਵੀ ਅਕਾਲ ਤਖਤ ਸਾਹਿਬ ਤੋਂ ਅਪੀਲ ਹੋਈ ਸੀ, ਅਸੀਂ ਵੀ ਕੀਤੀ ਹੈ, ਹੋਰ ਵੀ ਜਥੇਬੰਦੀਆਂ ਨੇ ਕੀਤੀ ਸੀ ਵੀ ਜਿਹੜੇ ਗੁਰੂ ਨੂੰ ਮੰਨਣ ਵਾਲੇ ਨੇ ਕੈਂਡੀਡੇਟ ਜਿੱਤਣਗੇ।
ਹੂੰ
ਸਾਨੂੰ ਪਤਾ ਸੀ ਵੀ ਅੰਮ੍ਰਿਤਪਾਲ ਨੇ ਵੀ ਜਿੱਤ ਜਾਣਾ, ਸਰਬਜੀਤ ਸਿੰਘ ਨੇ ਵੀ ਜਿੱਤਣਾ।
ਜੀ
ਉਹਨਾਂ ਨੇ ਕਹਿ ਦਿੱਤਾ ਸੀ ਪਰਿਵਾਰ ਨੇ, ਮਾਤਾ ਜੀ ਦਾ ਵੀ ਪਿਤਾ ਜੀ ਦਾ ਬਿਆਨ ਆ ਗਿਆ, ਅੰਮ੍ਰਿਤਪਾਲ ਦੇ ਭਾਈ ਸਰਬਜੀਤ ਸਿੰਘ ਨੇ ਵੀ ਬਿਆਨ ਦਿੱਤਾ ਵੀ ਅਸੀਂ ਕੋਈ ਜਸ਼ਨ ਨਹੀਂ ਮਨਾਵਾਂਗੇ, ਅਸੀਂ ਗੁਰੂ ਦਾ ਸ਼ੁਕਰਾਨਾ ਕਰਾਂਗੇ।
ਜੀ ਹੂੰ
ਛੇ ਤਰੀਕ ਨੂੰ ਜਿਹੜਾ ਹੈਗਾ ਅਸੀਂ ਵੀ ਅਕਾਲ ਤਖਤ ਸਾਹਿਬ 'ਤੇ ਜਾਵਾਂਗੇ, ਸ਼ਹੀਦਾਂ ਦੀ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ ਅਤੇ ਉਸ ਤੋਂ ਬਾਅਦ ਫਿਰ ਜਿਹੜੇ ਹੈਗੇ ਉਹ ਖੁਸ਼ੀ ਮਨਾਈ ਜਾਊ।
ਹੂੰ
ਹੁਣ ਗੁਰੂ ਦਾ ਸ਼ੁਕਰਾਨਾ ਕੀਤਾ ਜਾਊਗਾ।
ਜੀ।
ਅਤੇ ਦੇਖੋ ਉੱਥੇ ਢੋਲ ਵਾਲੇ ਵੀ ਆਏ ਸੀਗੇ, ਮੈਂ ਦੇਖ ਰਿਹਾ ਸੀ ਹੁਣ ਮੀਡੀਆ 'ਤੇ, ਉਹਨਾਂ ਨੂੰ ਵਾਪਸ ਭੇਜਤਾ, ਉਹਨਾਂ ਨੂੰ ਜਿਹੜਾ ਹੈਗਾ ਮਾਇਆ ਦੇ ਤੇ ਪੈਸੇ ਦੇ ਤੇ।
ਹੂੰ ਉਹਨਾਂ ਨੂੰ ਵਾਪਸ ਭੇਜ ਦਿੱਤਾ, ਪੈਸੇ ਦੇ ਦਿੱਤੇ। ਹੂੰ
ਅਤੇ ਪਰ ਇਹ ਸਾਰਿਆਂ ਦੇ ਸਾਡੇ ਹਿਰਦਿਆਂ ਦੇ ਵਿੱਚ ਦੇਖੋ ਅਕਾਲ ਤਖਤ ਵਸਦਾ, ਸਾਡਾ ਸੁਪਰੀਮ ਆ।
ਜੀ ਹੂੰ
ਇਸ ਦਿਨਾਂ ਦੇ ਵਿੱਚ ਅੱਜ ਦੇ ਦਿਨ ਬਹੁਤ ਉੱਥੇ ਜਿਹੜਾ ਹੈਗਾ ਘਾਣ ਹੋਇਆ ਸਿੱਖ ਕੌਮ ਦਾ, ਬਹੁਤ ਸਾਰੇ ਬੱਚਿਆਂ ਨੂੰ, ਬੀਬੀਆਂ ਨੂੰ, ਨੌਜਵਾਨਾਂ ਨੂੰ ਜਿਹੜਾ ਹੈਗਾ ਗੋਲੀਬਾਰੀ ਦਾ ਸ਼ਿਕਾਰ ਕਰਕੇ ਉਹਨਾਂ ਨੂੰ ਸ਼ਿਕਾਰ ਖੇਡਿਆ ਗਿਆ, ਮਾਰੇ ਗਏ। ਅਕਾਲ ਤਖਤ ਸਾਹਿਬ ਨੂੰ ਅੱਜ ਦਿਨ ਬਹੁਤ ਗੋਲਾਬਾਰੀ ਕਰਕੇ ਢਹਿ ਢੇਰੀ ਕਰਤਾ। ਉਹ ਦਿਨ ਚੱਲ ਰਹੇ ਨੇ। ਛੇ ਤਰੀਕ ਤੱਕ ਅਸੀਂ ਇਸੇ ਤਰ੍ਹਾਂ ਗੁਰੂ ਦੇ ਸ਼ੁਕਰਾਨੇ ਦੇ ਵਿੱਚ ਰਹਾਂਗੇ।
ਜੀ
ਇੱਥੇ ਅਸੀਂ ਬੈਠੇ ਹਾਂ ਆਪਣੇ ਕੌਮੀ ਇਨਸਾਫ ਮੋਰਚੇ ਦੇ ਵਿੱਚ। ਅੱਜ ਇੱਥੇ ਵੀ ਅਖੰਡ ਪਾਠ ਸਾਹਿਬ ਆਰੰਭ ਨੇ, ਪਰਸੋਂ ਨੂੰ ਭੋਗ ਪਾਏ ਜਾਣਗੇ।
ਆਰਾਮ। ਠੀਕ
ਤੇ ਸਾਰੀਆਂ ਸੰਗਤਾਂ ਜਿੱਥੇ ਜਿੱਥੇ ਵੀ ਬੈਠੀਆਂ ਨੇ, ਉਹ ਇਸ ਜੂਨ ਮਹੀਨੇ ਦੇ ਵਿੱਚ ਆ ਉਹਨਾਂ ਦਿਨਾਂ ਦੇ ਵਿੱਚ ਗੁਰੂ ਦਾ ਸ਼ੁਕਰਾਨਾ, ਗੁਰੂ ਦਾ ਭਾਣੇ ਦੇ ਵਿੱਚ ਰਹਿੰਦੀਆਂ ਨੇ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ ਸਿੱਖ ਕੌਮ ਦੇ ਉੱਤੇ। ਚਾਲੀ ਸਾਲ ਹੋ ਗਏ ਆ, ਚਾਲੀ ਸਾਲ ਬਾਅਦ ਫਿਰ ਪੰਜਾਬ ਨੂੰ ਇੱਕ ਆਸ ਦੀ ਕਿਰਨ ਜਾਗੀ ਹੈ ਕਿ ਹੁਣ ਜਿਹੜਾ ਪੰਥ ਆ ਉਹ ਨਵੀਆਂ ਪੁਲਾਂਘਾਂ ਪੱਟੂਗਾ। ਜੋ ਰਾਜਨੀਤੀ ਦੇ ਵਿੱਚ ਅੱਜ ਸਾਹਮਣੇ ਆਇਆ, ਨਤੀਜੇ ਸਾਹਮਣੇ ਆ ਰਹੇ ਨੇ, ਆਉਣ ਵਾਲੇ ਸਮੇਂ ਦੇ ਪੰਥ ਦਾ, ਪੰਜਾਬ ਦਾ ਜ਼ਰੂਰ ਭਲਾ ਹੋਊਗਾ, ਪੰਥ ਦੀ ਚੜ੍ਹਦੀ ਕਲਾ ਹੋਊਗੀ।
ਜੀ, ਬਹੁਤ ਸ਼ੁਕਰੀਆ।